ਜੇਕਰ ਤੁਸੀਂ ਵੀ UBER, OLA ਤੇ RAPIDO ਦੇ ਉੱਤੇ ਸਵਾਰੀ ਕਰਦੇ ਹੋ ਤਾਂ ਤੁਹਾਡੇ ਲਈ ਖਾਸ ਖਬਰ ਹੈ, ਕਿਉਂਕਿ ਇਹ ਸਭ ਬੰਦ ਹੋ ਚੁੱਕੀਆਂ ਨੇ। ਤਾਂ ਇੱਕ ਇਹਨਾਂ ਦੇ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਿਆ। ਤਾਂ ਤੁਸੀਂ ਸਹੀ ਸੁਣਿਆ, ਜੇਕਰ ਤੁਸੀਂ ਵੀ ਸਵਾਰੀ ਕਰਦੇ ਹੋ UBER, OLA ਅਤੇ ਜਾਂ ਫਿਰ RAPIDO ਦੇ ਵਿੱਚ, ਹਮੇਸ਼ਾ ਆਪਣੇ ਕੰਮ ਤੇ ਜਾਂਦੇ ਹੋ ਜਾਂ ਫਿਰ ਪੜ੍ਹਾਈ ਕਰਨ ਲਈ ਜਾਂਦੇ ਹੋ ਜਾਂ ਫਿਰ ਇਸ ਉੱਤੇ ਸਵਾਰੀ ਕਰਕੇ ਆਪਣੇ ਘਰਾਂ ਦੇ ਕੰਮਾਂ ਨੂੰ ਜਾਂ ਨਿੱਜੀ ਕੰਮਾਂ ਦੇ ਲਈ ਜਾਂਦੇ ਹੋ, ਤਾਂ ਤੁਹਾਡੇ ਲਈ ਇਹ ਖਾਸ ਖਬਰ ਹੈ। ਤਾਂ ਇਹ ਸਭ ਬੰਦ ਹੋ ਚੁੱਕੀਆਂ ਨੇ। ਤਾਂ ਉੱਥੇ ਹੀ ਇਹਨਾਂ ਡਰਾਈਵਰਾਂ ਨੂੰ ਜਿਹੜਾ ਆ ਵੱਡਾ ਝਟਕਾ ਲੱਗਿਆ, ਕਿਉਂਕਿ ਸਰਕਾਰ ਨੇ ਇੱਕ ਫੈਸਲਾ ਲਿਆ ਇਹਨਾਂ ਨੂੰ ਬੰਦ ਕਰਨ ਦਾ। ਤਾਂ ਉੱਥੇ ਹੀ ਕੰਪਨੀਆਂ ਨੂੰ ਵੀ ਜਿਹੜੀ ਹੈ ਚਿੰਤਾ ਛਿੜੀ ਹੋਈ ਹੈ, ਕੰਪਨੀਆਂ ਨੂੰ ਵੀ ਵੱਡਾ ਆਰਥਿਕ ਨੁਕਸਾਨ ਜਿਹੜਾ ਆ ਇਸ ਦੇ ਨਾਲ ਹੋਏਗਾ, ਕਿਉਂਕਿ ਜੇਕਰ ਇਹਨਾਂ ਦੇ ਉੱਤੇ ਪਾਬੰਦੀ ਲਗਾਈ ਗਈ ਹੈ ਤਾਂ ਉੱਥੇ ਹੀ ਕੰਪਨੀਆਂ ਤਾਂ ਘਾਟੇ ਦੇ ਵਿੱਚ ਜਾਣਗੀਆਂ ਜਾਣਗੀਆਂ, ਜੋ ਇਹਨਾਂ ਦੇ ਡਰਾਈਵਰ ਨੇ ਉਹਨਾਂ ਦੇ ਲਈ ਇੱਕ ਵੱਡੀ ਜਿਹੜੀ ਆ ਉਹ ਚੁਣੌਤੀ ਜੀ ਨਿਕਲ ਕੇ ਸਾਹਮਣੇ ਆਏਗੀ। ਤਾਂ ਉਹ ਆਪਣਾ ਰੁਜ਼ਗਾਰ ਜਿਹੜਾ ਆ ਉਹ ਕਿਵੇਂ ਚਲਾਉਣਗੇ ਤੇ ਘਰ ਪਰਿਵਾਰ ਜਿਹੜਾ ਆ ਉਹ ਕਿਵੇਂ ਚਲਾਉਣਗੇ? ਤਾਂ ਆਖਿਰਕਾਰ ਇਹ ਮਾਮਲਾ ਹੈ ਕੀ ਆ, ਸਰਕਾਰ ਨੂੰ ਇਸ ਦੇ ਉੱਤੇ ਕਿਉਂ ਜਿਹੜੀ ਹੈ ਕਮਾਨ ਕੱਸਣੀ ਪਈ ਹੈ ਜਾਂ ਫਿਰ ਕਿਉਂ ਸਰਕਾਰ ਨੇ ਅਜਿਹਾ ਫੈਸਲਾ ਲਿੱਤਾ ਆ? ਕਿਉਂਕਿ ਅਜਿਹੇ ਜਿਹੜੇ ਲੱਖਾਂ ਹੀ ਲੋਕ ਜਿਹੜੇ ਨੇ ਇਸ ਨੂੰ ਜਿਹੜੇ ਨੇ ਚਲਾਉਂਦੇ ਨੇ ਅਤੇ ਆਪਣੇ ਘਰ ਦਾ ਰੁਜ਼ਗਾਰ ਚਲਾਉਂਦੇ ਨੇ ਤੇ ਕਾਰੋਬਾਰ ਜਿਹੜਾ ਕਰਦੇ ਨੇ, ਤਾਂ ਜਿਸ ਦੇ ਨਾਲ ਸੈਂਕੜੇ ਹੀ ਪਰਿਵਾਰ ਜਿਹੜੇ ਨੇ ਇਸ ਦੇ ਉੱਤੇ ਚੱਲਦੇ ਨੇ। ਤਾਂ ਤੁਹਾਨੂੰ ਪੂਰੀ ਖਬਰ ਜਿਹੜੀ ਹੈ ਉਹ ਦੱਸਦੇ ਆ ਕਿ ਆਖਿਰਕਾਰ ਇਹ ਮਾਮਲਾ ਜਿਹੜਾ ਆ ਸਰਕਾਰ ਵੱਲੋਂ ਇਸ ਲਈ ਲਿਆ ਗਿਆ ਕਿਉਂਕਿ ਇਹਨਾਂ ਸੇਵਾਵਾਂ ਨੂੰ ਸਰਕਾਰ ਜਿਹੜੀ ਹੈ ਗੈਰ ਕਾਨੂੰਨੀ ਮੰਨਦੀ ਹੈ। ਜੇਕਰ ਗੱਲ ਕਰੀਏ ਤਾਂ ਇਹ ਸੇਵਾ ਜਿਹੜੀ ਆ ਇਹ ਪੰਜਾਬ, ਚੰਡੀਗੜ੍ਹ ਜਾਂ ਫਿਰ ਕਿਸੇ ਹੋਰ ਸੂਬੇ ਦੀ ਨਹੀਂ ਆ। ਇਹ ਖਬਰ ਕਰਨਾਟਕ ਤੋਂ ਨਿਕਲ ਕੇ ਸਾਹਮਣੇ ਆਈ ਆ, ਜਿੱਥੇ ਕਰਨਾਟਕਾ ਹਾਈ ਕੋਰਟ ਨੇ ਰਾਜ ਦੇ ਵਿੱਚ ਚੱਲ ਰਹੀਆਂ ਸਾਰੀਆਂ ਬਾਈਕ ਟੈਕਸੀ ਸੇਵਾਵਾਂ ਨੂੰ 6 ਹਫ਼ਤਿਆਂ ਦੇ ਅੰਦਰ ਅੰਦਰ ਬੰਦ ਕਰਨ ਦਾ ਹੁਕਮ ਦਿੱਤਾ ਹੈ। ਤਾਂ ਇਹ ਪਾਬੰਦੀ ਜਿਹੜੀ ਹੈ UBER, OLA ਅਤੇ RAPIDO ਵਰਗੇ ਐਪ ਆਧਾਰਿਤ ਜੋ ਰਾਈਡ ਹੇਲਿੰਗ ਕੰਪਨੀਆਂ ਨੇ ਉਹਨਾਂ ਦੇ ਉੱਤੇ ਇਹ ਲਾਗੂ ਹੋਣ ਵਾਲੀ ਹੈ। ਇਹਨਾਂ ਨੂੰ ਬੰਦ ਕੀਤਾ ਗਿਆ। ਅਦਾਲਤ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਹੈ ਕਿ ਜਦ ਤੱਕ ਸਰਕਾਰ ਮੋਟਰ ਵਹੀਕਲ ਐਕਟ 1988 ਦੀ ਧਾਰਾ 93 ਦੇ ਅਨੁਸਾਰ ਸਪਸ਼ਟ ਨਿਯਮ ਜਾਰੀ ਨਹੀਂ ਕਰਦੀ, ਉਦੋਂ ਤੱਕ ਇਹ ਸੇਵਾਵਾਂ ਜਿਹੜੀਆਂ ਨੇ ਗੈਰ ਕਾਨੂੰਨੀ ਮੰਨੀਆਂ ਜਾਣਗੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਫੈਸਲੇ ਦੇ ਕਾਰਨ ਬਾਈਕ ਟੈਕਸੀ ਡਰਾਈਵਰ ਆਪਣੀ ਜਿਹੜੀ ਹੈ ਰੋਜ਼ੀ ਰੋਟੀ ਤੋਂ ਪ੍ਰਭਾਵਿਤ ਹੋ ਸਕਦੇ ਨੇ, ਜਦਕਿ ਕੰਪਨੀਆਂ ਨੂੰ ਵੀ ਭਾਰੀ ਨੁਕਸਾਨ ਜਿਹੜਾ ਆ ਉਹ ਇਸ ਦੇ ਲਈ ਝੱਲਣਾ ਹੋਏਗਾ, ਕਿਉਂਕਿ ਇਹਨਾਂ ਟੈਕਸੀ ਡਰਾਈਵਰਾਂ ਦੇ ਕਰਕੇ ਹੀ ਇਹਨਾਂ ਜੋ ਲੋਕਾਂ ਦੇ ਕਰਕੇ ਹੀ ਕੰਪਨੀਆਂ ਜਿਹੜੀਆਂ ਨੇ ਚੱਲਦੀਆਂ ਸਨ। ਜੇਕਰ ਇਹਨਾਂ ਦੇ ਉੱਤੇ ਰੋਕ ਲੱਗ ਜਾਏਗੀ ਤਾਂ ਉੱਥੇ ਜਿੱਥੇ ਡਰਾਈਵਰ ਪ੍ਰਭਾਵਿਤ ਹੋਣਗੇ ਆਪਣੇ ਕੰਮਕਾਜ ਨੂੰ ਲੈ ਕੇ, ਤਾਂ ਉੱਥੇ ਕੰਪਨੀਆਂ ਨੂੰ ਵੀ ਭਾਰੀ ਨੁਕਸਾਨ ਜਿਹੜਾ ਆ ਉੱਥੇ ਹੋਏਗਾ। ਤਾਂ ਹੁਣ ਇਹ ਦੇਖਣਾ ਹੋਏਗਾ ਕਿ ਸਰਕਾਰ, ਜੋ ਕਰਨਾਟਕ ਦੀ ਸਰਕਾਰ ਹੈ, ਨਵੇਂ ਨਿਯਮ ਕਦੋਂ ਤੱਕ ਲਾਗੂ ਕਰਦੀ ਹੈ, ਕਦੋਂ ਤੱਕ ਜਿਹੜੇ ਇਹ ਲਾਗੂ ਹੋ ਕੇ ਆਉਣਗੇ, ਤਾਂ ਫਿਰ ਮੁੜ ਜਿਹੜੀ ਬਹਾਲੀ ਆ ਇਹ UBER ਤੇ RAPIDO ਤੇ ਜੋ OLA ਵਰਗੀਆਂ ਟੈਕਸੀ ਕੰਪਨੀਆਂ ਨੇ ਉਹਨਾਂ ਨੂੰ ਮੁੜ ਬਹਾਲ ਹੋਏਗਾ। ਤਾਂ ਉੱਥੇ ਹੀ ਜੋ ਰੋਜ਼ਾਨਾ ਲੋਕ ਇਹਨਾਂ ਦੇ ਉੱਤੇ ਸਵਾਰ ਹੋ ਕੇ ਆਪਣੇ ਕੰਮਾਂ ਕਾਰਾਂ ਨੂੰ ਜਾਂਦੇ ਸਨ ਜਾਂ ਫਿਰ ਨਿੱਜੀ ਕੰਮਾਂ ਨੂੰ ਲੈ ਕੇ ਜਾਂਦੇ ਸਨ ਜਾਂ ਫਿਰ ਦਫ਼ਤਰ ਆਦਿ ਦੇ ਲਈ ਜਿਹੜੇ ਵਰਤਦੇ ਸਨ, ਉਹਨਾਂ ਲੋਕਾਂ ਦੇ ਲਈ ਵੀ ਇਹ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਇੱਥੇ ਕਰਨਾ ਪਏਗਾ, ਕਿਉਂਕਿ ਹਰ ਇੱਕ ਇਨਸਾਨ ਜਿਹੜਾ ਆ ਉਹ ਆਟੋ ਦੇ ਵਿੱਚ ਜਾਂ ਫਿਰ ਬੱਸ ਦੇ ਵਿੱਚ ਜਾਂ ਰੇਲ ਦਾ ਸਫ਼ਰ ਕਰਨ ਤੋਂ ਗੁਰੇਜ਼ ਕਰਦਾ ਹੈ। ਤਾਂ ਇੱਕ ਗੱਲ ਇਹ ਵੀ ਵੇਖਣ ਵਾਲੀ ਹੋਵੇਗੀ ਕਿ ਜੇਕਰ ਅਸੀਂ ਕਿਸੇ ਥਾਂ ਤੋਂ ਕਿਸੇ ਥੋੜ੍ਹੀ ਦੂਰੀ ਤੱਕ ਜਾਣਾ ਹੋਵੇ ਤਾਂ ਸਾਨੂੰ ਜਿਹੜਾ ਆਟੋ ਦੇ ਵਿੱਚ ਜਾਣਾ ਥੋੜ੍ਹਾ ਮੁਸ਼ਕਿਲ ਲੱਗਦਾ, ਤਾਂ ਇਸ ਲਈ ਲੋਕ OLA, UBER ਅਤੇ RAPIDO ਕਰਕੇ ਜਿਹੜੇ ਨੇ ਉਹ ਜਾ ਸਕਦੇ ਨੇ। ਜੇਕਰ ਥੋੜ੍ਹਾ ਵਧੀਆ ਸਵਾਰੀ ਦੀ ਗੱਲ ਕਰੀਏ ਤਾਂ ਲੋਕੀ OLA ਤੇ UBER ਦੇ ਵਿੱਚ ਜਾਂਦੇ ਨੇ। ਜੇਕਰ ਰੈਗੂਲਰ ਦੀ ਗੱਲ ਕਰੀਏ, ਜੇਕਰ ਘੱਟ ਬਜਟ ਹੋਵੇ ਤਾਂ ਉਹ RAPIDO ਜਿਹੜੇ ਨੇ ਉਹ ਬਾਈਕ ਸਵਾਰ ਜਿਹੜੇ ਨੇ ਉਸ ਦੇ ਉੱਤੇ ਵੀ ਆਪਣੀ ਸਵਾਰੀ ਕਰਦੇ ਨੇ। ਪਰ ਸਰਕਾਰ ਦੇ ਇਸ ਫੈਸਲੇ ਦੇ ਨਾਲ ਜਿੱਥੇ ਆਮ ਜਨਤਾ ਨੂੰ ਮੁਸ਼ਕਿਲ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ, ਉੱਥੇ ਹੀ ਜਿਹੜਾ ਆ ਇਹਨਾਂ ਕੰਪਨੀਆਂ ਨੂੰ ਘਾਟਾ ਪਏਗਾ। ਤਾਂ ਜਿਹੜੇ ਸੈਂਕੜੇ ਹੀ ਨੌਜਵਾਨ ਇਸ ਨੂੰ ਚਲਾਉਂਦੇ ਨੇ ਜਾਂ ਇਸ ਦੇ ਰਾਹੀਂ ਆਪਣਾ ਰੁਜ਼ਗਾਰ, ਕਾਰੋਬਾਰ, ਘਰ ਉਹਨਾਂ ਦਾ ਚੱਲਦਾ, ਤਾਂ ਉਹ ਕਿਤੇ ਨਾ ਕਿਤੇ ਵੱਡੇ ਪੱਧਰ 'ਤੇ ਪ੍ਰਭਾਵਿਤ ਹੋਣਗੇ।